ਲੋਕ ਹੁਣ ਕੰਮ ਕਰਾਉਣ ਕਿੱਥੇ ਜਾਣ? ਲੋਕਾਂ ਲਈ ਅਕਾਊਂਟੇਬਲ ਕੌਣ ਹੈ, ਤੁਸੀਂ ਜਾਂ ਸਰਕਾਰ?
ਉਹ ਸਾਰੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ, ਇਹ ਪੰਜਾਬ ਸਰਕਾਰ ਦੀ ਹੈ।
ਤਾਂ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੀ ਸਰਕਾਰ ਨੇ ਸਾਡੀ ਕੋਈ ਮੰਗ ਨਹੀਂ ਸੁਣੀ, ਕੋਈ ਮੰਨੀ ਨਹੀਂ।
ਇਹ ਹੜਤਾਲ ਇਸੇ ਤਰ੍ਹਾਂ ਰਹੂਗੀ ਔਰ ਕੰਮ ਨਹੀਂ ਹੋਵੇਗਾ?
ਤੇ ਹੋਰ 2 ਮਹੀਨੇ ਵੇਟ ਕਰ ਲੈਂਦੇ ਆ, ਪਰ ਕੁਛ ਤਾਂ ਦਿਓ। ਪਰ ਕੱਲ ਦੀਆਂ ਜਥੇਬੰਦੀ ਦੀਆਂ 35 ਮੰਗਾਂ ਦੇ ਵਿੱਚੋਂ ਕਿਸੇ ਵੀ ਇੱਕ ਮੰਗ ਤੇ ਕੋਈ ਪ੍ਰਾਪਤੀ ਨਾ ਹੋਣ ਕਰਕੇ ਅੱਜ ਜਿਹੜੇ ਧਰਨੇ ਦੁਬਾਰਾ ਲੱਗੇ।
ਇਹ ਕਿਹਦੇ ਬਾਰੇ ਨਾਰੇ ਲੱਗਦੇ? ਕੌਣ ਡੀਏ ਖਾ ਗਿਆ, ਕੌਣ ਪੈਨਸ਼ਨ ਖਾ ਗਿਆ?
ਇਹ ਸਾਡੀ ਪੈਨਸ਼ਨ ਸਰਕਾਰ ਖਾ ਗਈ ਹੈ ਤੇ ਸਾਡਾ ਡੀਏ ਵੀ ਸਰਕਾਰ ਦੱਬੀ ਬੈਠੀ ਹੈ।
ਜਿਹੜਾ ਅੱਜ ਦੀ ਇਹ ਹੜਤਾਲ ਦੇ ਨਾਲ ਲੋਕ ਪਰੇਸ਼ਾਨ ਹੋਏ ਆ, ਇਹਦੇ ਲਈ ਸਿੱਧੇ ਤੇ ਸਿੱਧੇ ਮਾਨ ਸਰਕਾਰ ਜ਼ਿੰਮੇਵਾਰ ਹੈਗੀ ਹੈ।
ਸ਼ੌਂਕ ਨਹੀਂ ਹੈਗਾ ਭਾਜੀ ਦਰੀਆਂ ਤੇ ਬੈਠਣ ਦਾ, ਪਬਲਿਕ ਪਰੇਸ਼ਾਨ ਕਰਨ ਦਾ ਸਾਨੂੰ ਕੋਈ ਸ਼ੌਂਕ ਨਹੀਂ। ਅਸੀਂ ਵੀ ਚਾਹੁੰਦੇ ਕਿ ਸੀਟਾਂ ਤੇ ਬੈਠ ਕੇ ਕੰਮ ਕਰੀਏ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਸਾਡੀਆਂ ਜਿੰਨੀਆਂ ਵੀ ਮੰਗਾਂ ਜਲਦ ਤੋਂ ਜਲਦ ਪੂਰੀਆਂ ਕਰਨ, ਤਾਂ ਕਿ ਅਸੀਂ ਵੀ ਆਪਣਾ ਕੰਮ ਕਰੀ ਸਕੀਏ ਤੇ ਪਬਲਿਕ ਨੂੰ ਵੀ ਪਰੇਸ਼ਾਨ ਨਾ ਕਰੀਏ।
ਕੱਲ ਤੁਹਾਡੀ ਮੀਟਿੰਗ ਹੋਈ ਅੱਜ ਸਬ ਕਮੇਟੀ ਨਾਲ, ਜੇ ਉਹਨਾਂ ਨੇ ਕੋਈ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਤੇ ਫਿਰ ਕਿਹਾ ਕੀ ਹੈ ਸਰਕਾਰ ਨੇ? ਹੁਣ ਤਾਲਾਬੰਦੀ ਦਾ ਕੀ ਮਤਲਬ ਕਹਿ ਸਕਦੇ ਆਪਾਂ?
ਤਾਲਾਬੰਦੀ ਦਾ ਮਤਲਬ ਹੈ ਕਿ ਅਸੀਂ ਧਰਨਾ ਇੱਥੇ ਲਾਵਾਂਗੇ, ਪਰ ਦਫ਼ਤਰਾਂ ਨੂੰ ਤਾਲੇ ਲਾ ਦਿਆਂਗੇ। ਸਾਰੇ ਮੁਲਾਜ਼ਮਾਂ ਨੇ ਹੱਥ ਖੜਾ ਕਰਕੇ ਦੱਸ ਦਿੱਤਾ ਹੈ ਕਿ ਆਰ ਪਾਰ ਦੀ ਲੜਾਈ ਹੈ।
ਜਲੰਧਰ ਦਾ ਡੀਸੀ ਆਫਿਸ 'ਚ ਮੌਜੂਦ ਹਾਂ ਔਰ ਇੱਥੇ ਹੜਤਾਲ ਅਜੇ ਵੀ ਜਾਰੀ ਹੈ। ਲੰਘੇ ਦਿਨ ਸਰਕਾਰ ਦੀ ਸਬ ਕਮੇਟੀ ਨਾਲ, ਕੈਬਨਿਟ ਸਬ ਕਮੇਟੀ ਨਾਲ ਇੱਕ ਮੀਟਿੰਗ ਹੁੰਦੀ ਹੈ ਪੀਐਸਐਮਐਸਯੂ ਦੇ ਆਗੂਆਂ ਦੀ ਔਰ ਉਹ ਮੀਟਿੰਗ ਬੇਸਿੱਟਾ ਰਹੀ। ਕਿਸੇ ਵੀ ਮੰਗ ਉੱਤੇ ਸਰਕਾਰ ਦੇ ਕੈਬਨਿਟ ਵੱਲੋਂ ਮਨਜ਼ੂਰੀ ਸਿੱਧੇ ਤੌਰ ਤੇ ਨਹੀਂ ਦਿੱਤੀ ਗਈ। ਕਿਹਾ ਗਿਆ ਹੈ ਕਿ ਕੰਮ ਕਰ ਰਹੀ ਹੈ ਸਰਕਾਰ ਔਰ ਕੰਮ ਕੀਤਾ ਵੀ ਜਾਵੇਗਾ, ਪਰ ਹੁਣ ਸਰਕਾਰੀ ਮੁਲਾਜ਼ਮਾਂ ਵੱਲੋਂ ਇਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਲਗਾਇਆ ਗਿਆ ਔਰ ਨਾਰੇ ਲਗਾਏ ਜਾ ਰਹੇ ਨੇ। ਜੋ ਹਾਲਾਤ ਨਜ਼ਰ ਆ ਰਹੇ ਨੇ, ਤਾੜੀਆਂ ਮਾਰ-ਮਾਰ ਕੇ ਮੁਰਦਾਬਾਦ ਦੇ ਨਾਰੇ ਸਾਫ਼ ਲਗਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਜਲੰਧਰ ਦੇ ਡੀਸੀ ਆਫਿਸ ਤੋਂ ਦਿਖਾ ਰਹੇ ਹਾਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਤਜਿੰਦਰ ਸਿੰਘ ਜੀ ਮੌਜੂਦ ਨੇ। ਤਜਿੰਦਰ ਜੀ, ਇਹ ਕਿਹਦੇ ਬਾਰੇ ਨਾਰੇ ਲੱਗਦੇ? ਕੌਣ ਡੀਏ ਖਾ ਗਿਆ, ਕੌਣ ਪੈਨਸ਼ਨ ਖਾ ਗਿਆ?
ਇਹ ਸਾਡੀ ਪੈਨਸ਼ਨ ਸਰਕਾਰ ਖਾ ਗਈ ਹੈ ਤੇ ਸਾਡਾ ਡੀਏ ਵੀ ਸਰਕਾਰ ਦੱਬੀ ਬੈਠੀ ਹੈ। ਸੋ ਪੰਜਾਬ ਸਰਕਾਰ ਦੇ ਵਿਰੁੱਧ ਅੱਜ ਤੁਸੀਂ ਇਹ ਮੁਲਾਜ਼ਮਾਂ ਦਾ ਰੋਹ ਦੇਖ ਰਹੇ ਹੋ। ਪੰਜਾਬ ਸਰਕਾਰ ਵੱਲੋਂ ਪਿਛਲੇ 1.75 ਸਾਲਾਂ ਤੋਂ ਮੁਲਾਜ਼ਮਾਂ ਨਾਲ ਇਹ ਲਾਰਾ ਲੱਪਾ ਲਾਇਆ ਜਾ ਰਿਹਾ ਹੈ ਕਿ ਤੁਹਾਡੀ ਪੈਨਸ਼ਨ ਜਿਹੜੀ ਉਹ ਬਹਾਲ ਕਰ ਦਿੱਤੀ ਜਾਊਗੀ, ਪਰ ਕੱਲ ਦੀ ਅਸੀਂ ਜਿਹੜੀ ਮੀਟਿੰਗ ਕਰਕੇ ਆਏ ਆ, ਉਹਦੇ ਵਿੱਚ ਸਰਕਾਰ ਨੇ ਕੁਝ ਸਪਸ਼ਟ ਨਹੀਂ ਕੀਤਾ ਵੀ ਕਿੰਨੇ ਸਮੇਂ 'ਚ ਕੀਤੀ ਜਾਊਗੀ। ਡੀਏ ਬਾਰੇ ਕੋਈ ਸਪਸ਼ਟ ਨਹੀਂ ਕੀਤਾ, ਕੱਚੇ ਕਾਮੇ ਪੱਕੇ ਕਰਨ ਬਾਰੇ ਕੋਈ ਸਪਸ਼ਟ ਨਹੀਂ ਕੀਤਾ। ਜਿਹੜੇ ਸਾਡੇ ਕਰਮਚਾਰੀਆਂ ਦਾ 200 ਰੁਪਏ ਵਿਕਾਸ ਟੈਕਸ ਕੱਟਿਆ ਜਾ ਰਿਹਾ, ਉਹਦੇ ਬਾਰੇ। ਕਹਿਣ ਤੋਂ ਭਾਵ ਹੈ ਕਿ ਜਿੰਨੀਆਂ ਸਾਡੀਆਂ ਮੰਗਾਂ ਆ, ਉਹਦੇ ਤੇ ਸਰਕਾਰ ਨੇ ਕੋਈ ਵੀ ਸਪਸ਼ਟ ਜਥੇਬੰਦੀ ਨੂੰ ਜਵਾਬ ਨਹੀਂ ਦਿੱਤਾ। ਸੋ ਜਥੇਬੰਦੀ ਨੇ ਅੱਜ ਜਿਹੜੀ ਸੂਬਾ ਪੱਧਰੀ ਮੀਟਿੰਗ ਆ, ਉਹ 2 ਵਜੇ ਕਰਕੇ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਉਹ ਕਰਨਾ ਹੈ।
ਗੱਲ ਉਹੀ ਹੈ ਨਾ, ਕਿਉਂਕਿ ਕੱਲ ਤੁਹਾਡੀ ਮੀਟਿੰਗ ਹੋਈ ਹੈ ਜੇ ਸਬ ਕਮੇਟੀ ਨਾਲ, ਜੇ ਉਹਨਾਂ ਨੇ ਕੋਈ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਤੇ ਫਿਰ ਕਿਹਾ ਕੀ ਹੈ ਸਰਕਾਰ ਨੇ ਇਹੋ ਜਿਹਾ ਜਿਹੜਾ ਹੁਣ ਤੁਸੀਂ ਧਰਨਾ ਦੁਬਾਰਾ ਲਾ ਲਿਆ?
ਇਹੀ ਤਾਂ ਅਸੀਂ ਸਰਕਾਰ ਨੂੰ ਸਵਾਲ ਕੀਤਾ ਸੀਗਾ ਵੀ ਸਾਨੂੰ ਸਪਸ਼ਟ ਕਰੋ, ਡੀਏ ਕਦੋਂ ਜਾਰੀ ਕਰ ਰਹੇ ਹੋ ਤੇ 12% ਬਣਦਾ ਕਿੰਨਾ ਕਰ ਰਹੇ ਹੋ, ਪੈਨਸ਼ਨ ਲਈ ਜੀਪੀ ਫੰਡ ਖਾਤੇ ਕਦੋਂ ਖੋਲ ਰਹੇ ਹੋ? ਪਰ ਸਰਕਾਰ ਸਾਨੂੰ ਕੋਈ ਜਵਾਬ ਦਿੰਦੀ, ਜੇ ਸਰਕਾਰ ਸਾਨੂੰ ਕੋਈ ਜਵਾਬ ਦਿੰਦੀ 2 ਦਿਨ, 4 ਦਿਨ, 10 ਦਿਨ, ਤੇ ਸਰਕਾਰ ਸਾਨੂੰ ਅਪੀਲ ਕਰਦੀ ਵੀ ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਪੈਨਸ਼ਨ ਤੇ ਕਾਰਵਾਈ ਚੱਲ ਰਹੀ ਹੈ, ਤੁਹਾਡੇ ਡੀਏ ਦੀ ਫਾਈਲ ਤੇ ਕਾਰਵਾਈ ਚੱਲ ਰਹੀ ਹੈ, ਤੁਹਾਨੂੰ 2 ਦਿਨ ਬਾਅਦ ਦਿੱਤਾ ਜਾਊਗਾ, ਸੋ ਤੁਸੀਂ ਕੰਮ ਤੇ ਵਾਪਸ ਆਓ। ਸਰਕਾਰ ਨੇ ਸਾਨੂੰ ਬਿਨਾਂ ਕਿਸੇ ਪ੍ਰਾਪਤੀ ਦੇ ਕੰਮ ਤੇ ਵਾਪਸ ਆਉਣ ਨੂੰ ਜ਼ਰੂਰ ਕਿਹਾ, ਪਰ ਜਥੇਬੰਦੀ ਨੇ ਕਿਹਾ ਕਿ ਸਾਡੇ ਕੋਲੇ ਵਾਪਸ ਆਉਣ ਲਈ ਸਾਨੂੰ ਕੋਈ ਏਸੀਪੀ ਦਾ ਪੱਤਰ ਦੇ ਦਿਓ, ਸਾਨੂੰ ਕੋਈ ਡੀਏ ਦਾ ਪੱਤਰ ਦੇ ਦਿਓ, ਪੁਰਾਣੀ ਪੈਨਸ਼ਨ ਤੇ ਹੋਰ 2 ਮਹੀਨੇ ਵੇਟ ਕਰ ਲੈਂਦੇ ਆ, ਪਰ ਕੁਛ ਤਾਂ ਦਿਓ। ਪਰ ਕੱਲ ਦੀਆਂ ਜਥੇਬੰਦੀ ਦੀਆਂ 35 ਮੰਗਾਂ ਦੇ ਵਿੱਚੋਂ ਕਿਸੇ ਵੀ ਇੱਕ ਮੰਗ ਤੇ ਕੋਈ ਪ੍ਰਾਪਤੀ ਨਾ ਹੋਣ ਕਰਕੇ ਅੱਜ ਜਿਹੜੇ ਧਰਨੇ ਦੁਬਾਰਾ ਲੱਗੇ।
ਹੁਣ ਗਾਂਹ ਕੀ ਪ੍ਰੋਗਰਾਮ ਹੈ? ਕਿਉਂਕਿ ਗੱਲ ਤਾਂ ਕਿਸੇ ਸਿੱਟੇ ਤੇ ਪਹੁੰਚੀ ਨਹੀਂ ਹੈ। ਹੁਣ ਗਾਂਹ ਧਰਨੇ ਐਂ ਹੀ ਰਹਿਣਗੇ, ਸਰਕਾਰ ਦੇ ਕੰਮ ਇਦਾਂ ਹੀ ਰਹਿਣਗੇ?
ਦੇਖੋ, ਹੁਣ ਤਾਂ ਸਰਕਾਰ ਨਾਲ ਆਰ ਪਾਰ ਦੀ ਲੜਾਈ ਹੈ। ਮੁਲਾਜ਼ਮਾਂ ਨੇ ਤਹੱਈਆ ਕਰ ਲਿਆ ਕਿ ਜੇ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਐਸਓਪੀ ਜਾਰੀ ਕਰਕੇ ਕਰਮਚਾਰੀਆਂ ਨੂੰ ਜੀਪੀ ਫੰਡ ਖਾਤੇ ਅਲਾਟ ਨਹੀਂ ਕਰਦੀ, ਡੀਏ ਨਹੀਂ ਦਿੱਤਾ ਜਾਂਦਾ, ਏਸੀਪੀ ਸਕੀਮ ਲਾਗੂ ਨਹੀਂ ਕੀਤੀ ਜਾਂਦੀ, ਕੱਚੇ ਕਾਮੇ ਪੱਕੇ ਨਹੀਂ ਕੀਤੇ ਜਾਂਦੇ, ਪ੍ਰੋਬੇਸ਼ਨ ਪੀਰੀਅਡ ਦਾ ਸਮਾਂ ਘਟਾ ਕੇ ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ ਜਾਂ ਪੰਜਾਬ 'ਚ ਕੰਮ ਕਰਦੇ ਕਰਮਚਾਰੀਆਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਜਾਂਦਾ, ਤਦ ਤੱਕ ਇਹ ਸੰਘਰਸ਼ ਜਾਰੀ ਰਹੂਗਾ ਔਰ ਸੂਬਾ ਪੱਧਰੀ ਮੀਟਿੰਗ ਜਿਹੜੀ ਅੱਜ 2 ਵਜੇ ਪੀਐਸਐਮਐਸਯੂ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅਗਲੇ ਜਿਹੜੇ ਸੰਘਰਸ਼ ਦਾ ਐਲਾਨ ਹੈ ਉਹ ਤੁਹਾਡੇ ਸਾਹਮਣੇ ਜਿਹੜਾ ਉਹ ਤਕਰੀਬਨ 4 ਵਜੇ ਤੱਕ ਆ ਜਾਏਗਾ।
ਪਰ ਕੰਮ ਨਹੀਂ ਹੋਏਗਾ। ਯਾਨੀ ਕਿ ਇਹ ਹੜਤਾਲ ਇਸੇ ਤਰ੍ਹਾਂ ਰਹੂਗੀ ਔਰ ਕੰਮ ਨਹੀਂ ਹੋਵੇਗਾ।
ਅੱਜ ਦਾ ਦਿਨ ਜਿਹੜੀ ਹੜਤਾਲ ਆ, ਕਿਉਂਕਿ ਪਹਿਲਾਂ ਤੋਂ ਉਲੀਕੇ ਗਏ ਐਕਸ਼ਨ ਤਹਿਤ 6 ਦਸੰਬਰ ਤੱਕ ਹੜਤਾਲ ਕੀਤੀ ਗਈ ਸੀ ਔਰ ਅੱਜ ਹੜਤਾਲ ਪੂਰੇ ਪੰਜਾਬ 'ਚ ਚੱਲ ਰਹੀ ਹੈ। ਅਗਲਾ ਫੈਸਲਾ 2 ਵਜੇ ਮੀਟਿੰਗ ਕਰਕੇ ਉਹ ਲਿਆ ਜਾਊਗਾ।
ਮੈਂ ਇਹੀ ਜਾਣਨਾ ਚਾਹੁੰਦਾ, ਕਿਉਂਕਿ ਜਿਸ ਥਾਂ ਤੇ ਅਸੀਂ ਖੜੇ ਆ, ਇਹ ਡੀਸੀ ਆਫਿਸ ਹੈ, ਇੱਥੇ ਬੜੇ ਅਹਿਮ ਕੰਮ ਹੁੰਦੇ ਨੇ ਔਰ ਜ਼ਾਹਿਰ ਤੌਰ ਤੇ ਹੋਰ ਦਫ਼ਤਰਾਂ 'ਚ ਵੀ ਇਹੀ ਹਾਲ ਨੇ, ਪੂਰੇ ਪੰਜਾਬ 'ਚ ਇਹੀ ਹਾਲ ਨੇ। ਲੋਕ ਹੁਣ ਕੰਮ ਕਰਾਉਣ ਕਿੱਥੇ ਜਾਣ? ਲੋਕਾਂ ਲਈ ਅਕਾਊਂਟੇਬਲ ਕੌਣ ਹੈ, ਤੁਸੀਂ ਜਾਂ ਸਰਕਾਰ?
ਦੇਖੋ, ਸਰਕਾਰ ਇੱਕ ਪਾਸੇ ਦਾ ਬਿਆਨ ਆ ਰਿਹਾ ਸਰਕਾਰ ਦੇ ਕਿ 40-45 ਦੇ ਕਰੀਬ ਜਿਹੜੀਆਂ ਸੇਵਾਵਾਂ ਆ ਉਹ ਸਾਡੇ ਅਧਿਕਾਰੀ ਘਰਾਂ 'ਚ ਜਾ ਕੇ ਦੇਣਗੇ। ਸੋ ਮੇਰੀ ਸਰਕਾਰ ਨੂੰ ਇਹ ਅਪੀਲ ਹੈ ਕਿ ਤੁਸੀਂ ਘਰਾਂ 'ਚ ਜਾਣ ਕੇ ਪਬਲਿਕ ਨੂੰ ਸੇਵਾਵਾਂ ਦੇਣ ਦੀ ਬਜਾਏ ਸਰਕਾਰੀ ਕਰਮਚਾਰੀਆਂ ਨੂੰ ਧਰਨਿਆਂ ਤੋਂ ਉਠਾ ਕੇ ਦਫ਼ਤਰਾਂ 'ਚ ਬਿਠਾਓ, ਤਾਂ ਕਿ ਜਿਹੜੇ ਲੋਕ ਦਫ਼ਤਰ 'ਚ ਆ ਰਹੇ ਉਹਨਾਂ ਦੇ ਇੱਥੇ ਕੰਮ ਹੋ ਸਕਣ। ਸੋ ਸਾਰੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਇਹ ਪੰਜਾਬ ਸਰਕਾਰ ਦੀ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ,
ਸਾਡੇ ਨਾਲ ਇਸ ਵੇਲੇ ਇੱਕ ਸਰਕਾਰੀ ਮੁਲਾਜ਼ਮਾਂ ਵਿੱਚੋਂ ਮਹਿਲਾ ਮੁਲਾਜ਼ਮ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਮਾਨ ਸਰਕਾਰ ਹਾਏ ਹਾਏ, ਮੰਗਾਂ ਨਹੀਂ ਮੰਨਦੀ ਹਾਏ ਹਾਏ, ਬੇਸ਼ਰਮ ਸਰਕਾਰ ਹਾਏ ਹਾਏ,
ਬਹੁਤ ਚਿਰ ਹੋ ਗਿਆ ਇਹ ਧਰਨਾ ਲੱਗੇ ਨੂੰ। ਕੱਲ ਮੀਟਿੰਗ ਵੀ ਹੋਈ ਹੈ, ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਗਾਂਹ ਕੀ ਪ੍ਰੋਗਰਾਮ ਹੈਗਾ ਆ?
ਇਹ ਸਾਡੇ ਸੂਬਾ ਪ੍ਰਧਾਨ ਜੀ ਅਗਲਾ ਐਕਸ਼ਨ ਦੱਸਣਗੇ। ਤੇ ਹੁਣ ਇਹ ਤਾਂ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੀ ਸਰਕਾਰ ਨੇ ਸਾਡੀ ਕੋਈ ਮੰਗ ਨਹੀਂ ਸੁਣੀ, ਕੋਈ ਮੰਨੀ ਨਹੀਂ।
ਵਾਹਵਾ ਚਿਰ ਹੋ ਗਿਆ ਦਰੀਆਂ ਤੇ ਬੈਠੇ।
ਸਰ, ਜਿਹੜੀ ਮੀਟਿੰਗ ਕੀਤੀ ਆ ਉਹਦਾ ਕੋਈ ਸਿੱਟਾ ਹੀ ਨਹੀਂ ਨਿਕਲਿਆ ਤੇ ਬੜੇ ਸ਼ਰਮ ਦੀ ਗੱਲ ਹੈ। ਸਾਰੇ ਮੁਲਾਜ਼ਮਾਂ 'ਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਵਾ। ਚਲੋ ਕੋਈ
ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਭਾਜੀ ਦਰੀਆਂ ਤੇ ਬੈਠਣ ਦਾ, ਪਬਲਿਕ ਪਰੇਸ਼ਾਨ ਕਰਨ ਦਾ ਸਾਨੂੰ ਕੋਈ ਸ਼ੌਂਕ ਨਹੀਂ। ਅਸੀਂ ਵੀ ਚਾਹੁੰਦੇ ਕਿ ਸੀਟਾਂ ਤੇ ਬੈਠ ਕੇ ਕੰਮ ਕਰੀਏ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਸਾਡੀਆਂ ਜਿੰਨੀਆਂ ਵੀ ਮੰਗਾਂ ਜਲਦ ਤੋਂ ਜਲਦ ਪੂਰੀਆਂ ਕਰਨ, ਤਾਂ ਕਿ ਅਸੀਂ ਵੀ ਆਪਣਾ ਕੰਮ ਕਰੀ ਸਕੀਏ ਤੇ ਪਬਲਿਕ ਨੂੰ ਵੀ ਪਰੇਸ਼ਾਨ ਨਾ ਕਰੀਏ। ਅਸੀਂ ਸਰਕਾਰ ਨੂੰ ਬਸ ਇਹੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਮੀਟਿੰਗ ਦਾ ਟਾਈਮ ਦੇਣ ਤੇ ਸਾਡੀਆਂ ਮੰਗਾਂ ਪੂਰੀਆਂ ਕਰਨ। Thank you.
ਤੇ ਮੁਲਾਜ਼ਮਾਂ ਦੇ ਵਿੱਚ ਰੋਸ ਸਾਫ਼ ਨਜ਼ਰ ਆ ਰਿਹਾ ਹੈ। ਸਾਡੇ ਪਿੱਛੇ ਧਰਨਾ ਲੱਗਿਆ ਹੋਇਆ ਔਰ ਸਿਰਫ ਇੱਥੇ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਧਰਨਾ ਲੱਗਿਆ ਹੋਇਆ। ਔਰਤਾਂ ਔਰ ਮਰਦ ਮਿਲ ਕੇ ਇਸ ਧਰਨੇ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਔਰ ਇਸ ਧਰਨੇ ਨੂੰ ਮੁਕੰਮਲ ਕਰ ਰਹੇ ਨੇ। ਲਗਾਤਾਰ ਇਹ ਧਰਨਾ ਜਿਹੜਾ ਲਗਾਇਆ ਜਾ ਰਿਹਾ, ਮੁਰਦਾਬਾਦ ਦੀਆਂ ਜਿਹੜੇ ਨਾਅਰੇ ਆ ਉਹ ਸਾਫ਼ ਸੁਣਾਈ ਦੇ ਰਹੇ ਨੇ। ਕੱਲ ਵੀ ਮੀਟਿੰਗ ਹੋ ਗਈ, ਇਹ ਮਾਮਲਾ ਕੋਈ ਨਵਾਂ ਨਹੀਂ ਹੈ, ਹਰ ਕੋਈ ਜਾਣਦਾ ਹੈ, ਇੰਨੀ ਦੇਰ ਦਾ ਹੜਤਾਲ ਚੱਲਦੀ ਪਈ ਹੈ, ਪਰ ਲੋਕ ਵੀ ਸਫਰ ਹੋ ਰਹੇ ਆ। ਹੁਣ ਇਸ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਵਾਰੀ ਇੱਕ ਪਾਸੇ ਸਰਕਾਰ ਵੱਲੋਂ ਅਪੀਲ ਨਹੀਂ ਮੰਨੀ ਗਈ, ਨਾ ਮੰਨੀ ਜੋਗੀ ਬਣ ਗਈ ਹੈ।
ਸਰ ਦੇਖੋ, ਜਿਹੜਾ ਮੁਲਾਜ਼ਮ ਹੁੰਦਾ ਹੈ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਤੇ ਮੁਲਾਜ਼ਮ ਹੀ ਸਰਕਾਰ ਨੂੰ ਚਲਾਉਣ ਦੇ ਵਿੱਚ ਸਹਿਯੋਗ ਕਰਦਾ ਹੈ। ਤੇ ਜਦੋਂ ਪੰਜਾਬ ਦਾ ਸੂਬੇ ਦਾ ਮੁਲਾਜ਼ਮ ਹੀ ਅੱਜ 8 ਤਰੀਕ ਤੋਂ ਲੈ ਕੇ ਲਗਾਤਾਰ ਹੜਤਾਲ ਚੱਲ ਰਹੀ ਆ, ਸਰਕਾਰ ਨੇ ਕੋਈ ਵੀ ਸਾਡੀਆਂ ਕਿਸੇ ਵੀ ਮੰਗਾਂ ਤੇ, ਅਹਿਮ ਮੰਗਾਂ ਮੁਲਾਜ਼ਮਾਂ ਦੀਆਂ ਅਹਿਮ ਮੰਗਾਂ ਤੇ ਹਾਂ ਪੱਖੀ ਹੰਗਾਰਾ ਨਹੀਂ ਦਿੱਤਾ। ਤੇ ਅੱਜ ਇਹਨਾਂ ਮੰਗਾਂ ਦੀ ਪੂਰਤੀ ਨਾ ਹੋਣ ਕਾਰਨ ਅਸੀਂ ਮਜਬੂਰਨ ਹੜਤਾਲ ਤੇ ਬੈਠੇ ਹਾਂ। ਤੇ ਇਹ ਤੋਂ ਪਹਿਲਾਂ ਵੀ, ਹੜਤਾਲ ਜਾਣ ਤੋਂ ਪਹਿਲਾਂ ਵੀ 1 ਮਹੀਨੇ ਦਾ ਸਮਾਂ ਦੇ ਕੇ ਅਸੀਂ ਸਰਕਾਰ ਨੂੰ ਅਲਟੀਮੇਟ ਦਿੱਤਾ ਸੀ ਕਿ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਹੜਤਾਲ ਕਰਨ ਨੂੰ ਮਜਬੂਰ ਹੋਵਾਂਗੇ। ਇਹ ਤੋਂ ਪਹਿਲਾਂ, ਇਸ ਹੜਤਾਲ ਤੋਂ ਪਹਿਲਾਂ ਅਸੀਂ ਛੋਟੇ ਛੋਟੇ ਪ੍ਰੋਗਰਾਮ ਉਲੀਕੇ ਸੀ, ਜਿਹਦੇ ਵਿੱਚ ਕਾਲੇ ਬਿੱਲੇ ਲਗਾਏ ਸੀ, ਇੱਕ ਘੰਟਾ ਮਾਰਨਿੰਗ ਹੜਤਾਲ ਕੀਤੀ ਸੀ, ਪਰ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ। ਜਿਹੜਾ ਅੱਜ ਦੀ ਇਹ ਹੜਤਾਲ ਦੇ ਨਾਲ ਲੋਕ ਪਰੇਸ਼ਾਨ ਹੋਏ ਆ, ਇਹਦੇ ਲਈ ਸਿੱਧੇ ਤੇ ਸਿੱਧੇ ਮਾਨ ਸਰਕਾਰ ਜ਼ਿੰਮੇਵਾਰ ਹੈਗੀ ਹੈ।
ਅੱਛਾ, ਹੁਣ ਮੀਟਿੰਗ ਦੇ ਵਿੱਚ ਤਾਂ ਕੋਈ ਸਿੱਟਾ ਨਹੀਂ ਨਿਕਲਿਆ, ਹੁਣ ਗਾਂਹ ਇਹ ਧਰਨਾ ਅੱਜ ਵੀ ਜਾਰੀ ਹੈ, ਭਵਿੱਖ ਕੀ ਕਹਿੰਦਾ ਇਸ ਧਰਨੇ ਦਾ?
ਦੇਖੋ, ਮਾਨ ਸਰਕਾਰ ਨੇ ਆਪਣਾ ਜਿਹੜਾ ਮੁਲਾਜ਼ਮਾਂ ਪੱਖੀ ਜਿਹੜਾ ਚਿਹਰਾ, ਵਿਰੋਧੀ ਧਿਰ ਦਾ ਚਿਹਰਾ ਸਾਡੇ ਸਾਹਮਣੇ ਸਪਸ਼ਟ ਕਰ ਦਿੱਤਾ ਕਿ ਸਰਕਾਰ ਮੁਲਾਜ਼ਮਾਂ ਲਈ, ਮੁਲਾਜ਼ਮਾਂ ਦੇ ਸਹਿਯੋਗੀ ਨਹੀਂ ਹੈ, ਕਿਉਂਕਿ ਮੁਲਾਜ਼ਮ ਹੀ ਸਰਕਾਰ ਨੂੰ ਚਲਾਉਣ ਵਾਲੇ ਆ। ਤੇ ਜੇ ਤੁਸੀਂ ਮੁਲਾਜ਼ਮਾਂ ਦੇ ਸਹਿਯੋਗੀ ਨਾ ਬਣੋਗੇ ਤਾਂ ਫਿਰ ਮੁਲਾਜ਼ਮ ਤੁਹਾਡੇ ਨਾਲ ਕਿਵੇਂ ਸਹਿਯੋਗ ਕਰਨਗੇ, ਹਨਾ? ਇਸੇ ਲਈ ਅੱਜ ਦੀ ਜਿਹੜੀ ਆ ਸੂਬਾ ਪੱਧਰੀ ਮੀਟਿੰਗ 2 ਵਜੇ ਆਊਗੀ, ਉਹਦੇ ਵਿੱਚ ਸਰਕਾਰ ਨੂੰ ਅਸੀਂ ਤਿੱਖੇ ਸੰਘਰਸ਼ ਦਾ ਅਸੀਂ ਚੇਤਾਵਨੀ ਦੇਵਾਂਗੇ ਅਤੇ ਮੁਲਾਜ਼ਮਾਂ ਵੱਲੋਂ ਜਿਹੜੀ ਆ ਸਰਕਾਰ ਨੂੰ ਜਿਸ ਤਰ੍ਹਾਂ ਦੂਜੇ ਸੂਬਿਆਂ ਦੇ ਵਿੱਚ ਸਰਕਾਰ ਨੂੰ ਜਿਹੜੀ ਆ ਬਾਈਕਾਟ ਹੋਇਆ, ਨੋਟਾ ਤੋਂ ਵੀ ਸਰਕਾਰ ਹਾਰੀ ਆ। ਉਸੇ ਤਰ੍ਹਾਂ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਉਹਨਾਂ ਦੀ ਜਿਹੜਾ ਤਖਤ ਪਲਟ ਕੇ ਮੁਲਾਜ਼ਮਾਂ ਦੀ ਸ਼ਕਤੀ ਦਾ ਪ੍ਰਦਰਸ਼ਨ ਕਰਾਂਗੇ।
ਪੀਐਸਐਮਐਸ ਦੇ ਸੂਬਾਈ ਆਗੂਆਂ ਦੀ ਕੈਬਨਿਟ ਸਬ ਕਮੇਟੀ, ਜਿਹਦੇ ਵਿੱਚ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਸੀਗੇ, ਉਹ ਸਾਡੀ ਮੀਟਿੰਗ ਹੋਈ, ਪਰ ਉਸ ਮੀਟਿੰਗ ਦੇ ਵਿੱਚੋਂ ਸਾਨੂੰ ਪੁਰਾਣੀ ਪੈਨਸ਼ਨ ਦਾ ਕੋਈ ਸਪਸ਼ਟ ਸਰਕਾਰ ਨੇ ਨਹੀਂ ਦੱਸਿਆ ਵੀ ਕਦੋਂ ਤੱਕ ਉਹਦੇ ਐਸਓਪੀ ਜਾਰੀ ਕਰ ਰਹੀ ਹੈ, ਜੀਪੀ ਫੰਡ ਖਾਤੇ ਕਦੋਂ ਤੱਕ ਖੋਲ੍ਹ ਰਹੀ ਹੈ। ਡੀਏ ਦਾ ਜਿਹੜਾ ਸਾਡਾ 12% ਬਕਾਇਆ ਆ, ਉਹਦੇ ਬਾਰੇ ਸਰਕਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਵੀ ਸਰਕਾਰ ਕਿੰਨਾ ਦੇ ਰਹੀ ਹੈ ਤੇ ਕਦੋਂ ਤੱਕ ਦੇ ਰਹੀ ਹੈ। ਏਸੀਪੀ ਸਕੀਮ ਕਦੋਂ ਬਹਾਲ ਕੀਤੀ ਜਾ ਰਹੀ ਹੈ, ਕੱਚੇ ਕਾਮੇ ਪੱਕੇ ਕਰਨ ਬਾਰੇ ਕਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਰਿਹਾ ਆ। ਜਿਹੜੇ ਸਾਡੇ ਸਾਥੀ ਪ੍ਰੋਬੇਸ਼ਨ ਪੀਰੀਅਡ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਪ੍ਰੋਬੇਸ਼ਨ ਦਾ ਸਮਾਂ ਘਟਾ ਕੇ ਤੇ ਪੂਰੇ ਭੱਤਿਆਂ ਸਮੇਤ ਤਨਖਾਹ ਦੇਣ ਲਈ ਚਿੱਠੀ ਪੱਤਰ ਕਦੋਂ ਜਾਰੀ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ 200 ਰੁਪਏ ਵਿਕਾਸ ਟੈਕਸ ਕਦੋਂ ਤੱਕ ਬੰਦ ਕੀਤਾ ਜਾ ਰਿਹਾ। ਸੋ ਇਹ ਸਾਰੇ ਸਰਕਾਰ ਨਾਲ ਸਵਾਲ ਹੋਇਆ ਹੈ, ਪਰ ਸਰਕਾਰ ਨੇ ਇਹਦੇ ਤੇ ਕੋਈ ਸਮਾਂਬੱਧ ਤਰੀਕੇ ਨਾਲ ਨਹੀਂ ਦੱਸਿਆ ਵੀ ਕਿੰਨੇ ਸਮੇਂ ਤੁਹਾਡੀਆਂ ਮੰਗਾਂ ਪੂਰਤੀ ਹੋ ਜਾਣਗੀਆਂ। ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਸਾਡੇ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਜਿਹੜੇ ਸਾਡੇ ਜੀਪੀ ਫੰਡ ਖਾਤੇ ਖੋਲ੍ਹੋ, 12% ਬਕਾਇਆ ਡੀਏ ਜਾਰੀ ਕਰੋ ਤੇ ਜਿਹੜੀ ਏਸੀਪੀ ਸਕੀਮ ਬੰਦ ਕੀਤੀ ਹੈ ਉਹਨੂੰ ਬਹਾਲ ਕਰਕੇ ਕੱਚੇ ਕਾਮੇ ਪੱਕੇ ਕਰੋ, ਪ੍ਰੋਬੇਸ਼ਨ ਪੀਰੀਅਡ 'ਚ ਪੂਰੀ ਤਨਖਾਹ ਦਿਓ ਤੇ 6ਵਾਂ pay commission punjab ਤੇ ਲਾਗੂ ਕਰੋ। ਸੋ ਅਸੀਂ ਆਪਣੇ ਕੰਮ ਤੇ ਵਾਪਸ ਆਵਾਂਗੇ।
ਸਰ, ਕੋਈ ਸਹਿਮਤੀ ਹੋਈ ਹੈ ਕੱਲ੍ਹ ਕਿਸੇ ਮੰਗ ਦੇ ਉੱਤੇ?
ਦੇਖੋ, ਜਿਹੜੀ 29/9/2023 ਨੂੰ ਪੰਜਾਬ ਭਵਨ ਵਿਖੇ ਕੈਬਨਿਟ ਸਬ ਕਮੇਟੀ ਨਾਲ ਪਹਿਲਾਂ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿਹੜੀਆਂ ਮੰਗਾਂ ਤੇ ਸਹਿਮਤੀ ਹੋਈ ਸੀ, ਉਹਨਾਂ ਮੰਗਾਂ ਦੇ ਪੱਤਰ ਵੀ ਸਾਨੂੰ ਕੱਲ੍ਹ ਸਰਕਾਰ ਵੱਲੋਂ ਨਹੀਂ ਦਿੱਤੇ ਗਏ। ਸੋ 2 ਮਹੀਨਾ ਪਹਿਲਾਂ ਮੀਟਿੰਗ ਹੋਈ ਸੀਗੀ, ਸਹਿਮਤੀ ਬਣੀਆਂ ਮੰਗਾਂ ਦਾ ਕੋਈ ਪੱਤਰ ਜਾਰੀ ਨਾ ਹੋਣ ਕਰਕੇ ਕੱਲ੍ਹ ਦੀ ਮੀਟਿੰਗ ਵੀ ਸਾਡੀ ਜਿਹੜੀ ਸਰਕਾਰ ਨਾਲ ਅਸਫਲ ਰਹੀ।
ਅਗਲੀ ਰਣਨੀਤੀ ਕੀ ਹੋਏਗੀ? ਕਿਉਂਕਿ ਅੱਜ ਲਾਸਟ ਦਿਨ ਜਿਹੜਾ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ, ਪਰ ਹੁਣ ਅਗਲੀ ਰਣਨੀਤੀ ਕੀ ਤੁਹਾਡੇ ਵੱਲੋਂ ਤਿਆਰ ਕੀਤੀ ਹੈ?
Punjab State Ministerial Service Union ਵੱਲੋਂ ਅੱਜ 2 ਵਜੇ ਜਿਹੜੀ ਸਾਡੀ ਵਰਚੁਅਲ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੇ ਵਿੱਚ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਜਿਹੜਾ ਉਹ ਕੀਤਾ ਜਾਊਗਾ, ਜੋ ਕਿ ਇਹ ਵੀ ਹੋ ਸਕਦਾ ਕਿ ਦਫ਼ਤਰਾਂ ਦੀ ਤਾਲਾਬੰਦੀ ਤੱਕ ਵੀ ਕਰਨ ਦਾ ਫੈਸਲਾ ਜਥੇਬੰਦੀ ਵੱਲੋਂ ਲਿਆ ਜਾ ਸਕਦਾ ਹੈ। ਸੋ 2 ਵਜੇ ਦੀ ਮੀਟਿੰਗ ਤੇ ਸਾਰੀਆਂ ਸਾਡੀ ਨਿਗਾਹ ਟਿਕੀ ਹੈ। ਅਸੀਂ 2 ਵਜੇ ਦੀ ਮੀਟਿੰਗ ਕਰਕੇ 4 ਵਜੇ ਤੱਕ ਘੱਟੋ ਘੱਟ ਸਾਰਾ ਜੋ ਮੀਡੀਆ ਸਾਹਮਣੇ ਅਸੀਂ ਲਿਆ ਦਾਂਗੇ ਵੀ ਅਗਲਾ ਪ੍ਰੋਗਰਾਮ ਅਸੀਂ ਕੀ ਲਿਖਿਆ।
ਸਰ, ਆਮ ਜਨਤਾ ਬਹੁਤ ਖੱਜਲ ਖੁਆਰ ਹੋ ਰਹੀ ਹੈਗੀ ਹੈ, ਇਸ ਨੂੰ ਕਿਵੇਂ ਦੇਖਦੇ ਹੈਗੇ ਹੋ? ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਹੈਗੀ ਹੈ, ਕੀ ਲੱਗਦਾ ਸਰਕਾਰ ਚਾਹੁੰਦੀ ਕੀ ਹੈ?
ਸਰਕਾਰ ਕੀ ਚਾਹੁੰਦੀ ਹੈ? ਸਰਕਾਰ ਦੇਣਾ ਨਹੀਂ ਚਾਹੁੰਦੀ ਕੁਛ ਮੁਲਾਜ਼ਮਾਂ ਨੂੰ। ਔਰ ਜਿਹੜੀ ਆਮ ਜਨਤਾ ਦੀ ਗੱਲ ਕਰ ਰਹੇ ਹੋ ਤੁਸੀਂ, ਆਮ ਜਨਤਾ ਦੀ ਹੀ ਲੜਾਈ ਅਸੀਂ ਲੜ ਰਹੇ ਹਾਂ। ਤੁਹਾਡੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਦੱਸਦੇ ਹਾਂ ਕਿ ਅਸੀਂ ਲੜਾਈ ਲੜ ਰਹੇ ਹਾਂ ਕਿ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਅਸਾਮੀਆਂ ਤੇ ਸਰਕਾਰ ਭਰਤੀ ਕਰੇ। ਜੇ ਸਰਕਾਰ ਉਹਨਾਂ ਅਸਾਮੀਆਂ ਤੇ ਭਰਤੀ ਕਰੂਗੀ, ਸਾਡੇ ਸੂਬੇ ਦੇ ਨੌਜਵਾਨ ਭੈਣਾਂ ਨੂੰ ਨੌਕਰੀ ਮਿਲੂਗੀ। ਸੋ ਲੜਾਈ ਅਸੀਂ ਆਮ ਜਨਤਾ ਦੀ ਵੀ ਕਿਤੇ ਨਾ ਕਿਤੇ ਲੜ ਰਹੇ ਹਾਂ। ਸੋ ਆਮ ਜਨਤਾ ਨੂੰ ਜੇ ਕੰਮਾਂ 'ਚ ਮੁਸ਼ਕਲ ਆ ਰਹੀ ਹੈ, ਉਹਦੇ ਲਈ ਸਾਨੂੰ ਖੇਦ ਹੈ, ਪਰ ਪੰਜਾਬ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਮੁਲਾਜ਼ਮਾਂ ਦੀਆਂ ਮੰਗਾਂ ਮੰਨੇ, ਅਸੀਂ ਆਪਣੀਆਂ ਸੀਟਾਂ ਤੇ ਬੈਠ ਕੇ ਆਮ ਲੋਕਾਂ ਦਾ ਕੰਮ ਕਰ ਸਕੀਏ।
ਸਰ, ਉਹ ਕਿਹੜੀ ਸੀਟ ਹੈ ਜਿਹੜੀ ਕਿ ਖਤਮ ਕਰਨ ਦੀ ਸਰਕਾਰ ਗੱਲ ਕਰ ਰਹੀ ਹੈ?
ਦੇਖੋ, ਜਿਹੜੀਆਂ ਪੋਸਟਾਂ ਖਾਲੀ ਨੇ, ਸਰਕਾਰ ਵੱਲੋਂ ਉੱਤੇ ਭਰਤੀ ਨਹੀਂ ਕੀਤੀ ਜਾ ਰਹੀ ਤੇ ਜਦੋਂ ਉਹ ਖਾਲੀ ਪੋਸਟਾਂ ਰਹਿ ਜਾਂਦੀਆਂ ਆ, ਸਰਕਾਰ ਉਹ ਪੋਸਟਾਂ ਨੂੰ ਖਤਮ ਕਰ ਦਿੰਦੀ ਹੈ। ਸੋ ਅਸੀਂ ਸਰਕਾਰ ਨੂੰ ਕਹਿੰਦੇ ਵੀ ਤੁਸੀਂ ਖਤਮ ਕਰਨ ਦੀ ਬਜਾਏ ਉੱਥੇ ਭਰਤੀ ਕਰੋ। ਇਸ ਚੀਜ਼ ਦੀ ਜਿਹੜੀ ਗੱਲ ਆ, ਸਰਕਾਰ ਅੱਗੇ ਅਸੀਂ ਮੰਗ ਰੱਖੀ ਹੈ।
ਸਰ, ਉਹ ਕਿਹੜੀਆਂ ਕਿਹੜੀਆਂ ਸੀ?
ਕੋਈ ਵੀ ਸੀਟਾਂ, ਮੰਨ ਲਓ ਕਲਰਕ ਕਿਤੇ ਖਾਲੀ ਰਹਿ ਗਈਆਂ, ਸੀਨੀਅਰ ਅਸਿਸਟੈਂਟ ਖਾਲੀ ਰਹਿ ਗਈਆਂ ਜਾਂ ਸੁਪਰਡੈਂਟ ਖਾਲੀ ਰਹਿ ਗਈਆਂ, ਉਹ ਸਰਕਾਰ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਜੇ ਉਹਨਾਂ ਨੂੰ ਖਤਮ ਕਰਤਾ ਤੇ ਭਰਤੀ ਸਰਕਾਰ ਕਿਵੇਂ ਕਰੂਗੀ? ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਮਿਲੂਗਾ? ਸੋ ਕਿਤੇ ਨਾ ਕਿਤੇ ਅਸੀਂ ਆਮ ਜਨਤਾ ਦੀ ਲੜਾਈ ਲੜ ਰਹੇ ਹਾਂ।
ਠੀਕ ਮੈਂ ਤਜਿੰਦਰ ਜੀ, ਇੱਕ ਤੁਸੀਂ ਗੱਲ ਆਖੀ ਹੈ ਕਿ ਤਾਲਾਬੰਦੀ ਕੀਤੀ ਜਾਵੇਗੀ। ਹੁਣ ਤਾਲਾਬੰਦੀ ਦਾ ਕੀ ਮਤਲਬ ਕਹਿ ਸਕਦੇ ਹਾਂ ਆਪਾਂ?
ਤਾਲਾਬੰਦੀ ਦਾ ਮਤਲਬ ਹੈ ਕਿ ਅਸੀਂ ਧਰਨਾ ਇੱਥੇ ਲਾਵਾਂਗੇ ਪਰ ਦਫ਼ਤਰਾਂ ਨੂੰ ਤਾਲੇ ਲਾ ਦਿਆਂਗੇ, ਉਹ ਤਾਲਾਬੰਦੀ।
ਮਤਲਬ ਕਿ ਡੀਸੀ ਆਫਿਸ ਬੰਦ ਰਹੇਗਾ ਦਾ ਬਾਕੀ ਦਫ਼ਤਰ ਬੰਦ ਰਹਿਣਗੇ?
ਪੂਰੇ ਵਿਭਾਗਾਂ ਨੂੰ ਤਾਲੇ ਲੱਗਣਗੇ ਜੀ।
ਕਦੇ ਕਿੰਨੀ ਦੇਰ ਤੱਕ ਲੱਗਣਗੇ ਜੀ ਇਹ?
ਜੋ ਅਗਲੀ ਜਥੇਬੰਦੀ ਦਾ ਫੈਸਲਾ ਹੋਊਗਾ ਕਿ ਅਜੇ ਤਾਲਾਬੰਦੀ ਕਰਾਂਗੇ, ਉਸ ਤੋਂ ਬਾਅਦ ਵਿੱਚ ਅਗਲਾ ਜੋ ਸੰਘਰਸ਼ ਹੋਰ ਉਲੀਕਿਆ ਜਾਊਗਾ, ਉਹਦੇ ਤਹਿਤ ਸੂਬਾ ਪੱਧਰੀ ਇਕੱਠ ਕਰਨਾ ਪਿਆ, ਸੂਬਾ ਪੱਧਰੀ ਰੈਲੀ ਕਰਨੀ ਪਈ, ਚਾਹੇ ਉਹ ਕਿਸੇ ਮਿਨਿਸਟਰ ਦਾ ਘਿਰਾਓ ਕਰਨਾ ਹੈ, ਉਹ ਫਿਰ ਅਗਲਾ ਸੰਘਰਸ਼ ਜਿਹੜਾ ਆ ਉਹ 2 ਵਜੇ ਦੀ ਮੀਟਿੰਗ ਤੋਂ ਬਾਅਦ ਵਿੱਚ ਤੁਹਾਡੇ ਸਾਹਮਣੇ ਆਊ।
ਇਹ 2 ਵਜੇ ਦੀ ਮੀਟਿੰਗ ਦਾ ਮਜ਼ਮੂਨ ਤਾਂ ਮੈਨੂੰ ਲੱਗਦਾ ਹੁਣੇ ਹੀ ਨਿਕਲ ਗਿਆ ਆ, ਹੁਣੇ ਹੀ ਸਾਰੇ ਲੋਕ ਇੱਥੇ ਬੈਠੇ ਨੇ। ਤੁਹਾਨੂੰ ਕੀ ਲੱਗ ਰਿਹਾ 2 ਵਜੇ ਦੀ ਮੀਟਿੰਗ ਕੀ ਲਿਆਂਦੀ ਹੈ?
ਤੁਸੀਂ ਦੇਖ ਲਓ, ਸਾਰੇ ਮੁਲਾਜ਼ਮਾਂ ਨੇ ਹੱਥ ਖੜਾ ਕਰਕੇ ਦੱਸ ਦਿੱਤਾ ਹੈ ਕਿ ਆਰ ਪਾਰ ਦੀ ਲੜਾਈ ਹੈ। ਸੋ ਅਸੀਂ ਲੜਾਈ ਆਪਣੀ ਨਹੀਂ ਲੜਨੀ, ਜੋ ਸਾਨੂੰ ਮੁਲਾਜ਼ਮ ਚਾਹੁੰਦੇ ਅਸੀਂ ਉਹ ਲੜਾਈ ਲੜਨੀ ਆ। ਤੁਸੀਂ ਖੁਦ ਦੇਖ ਲਿਆ ਮੁਲਾਜ਼ਮ ਕੀ ਚਾਹੁੰਦੇ ਆ।
ਠੀਕ ਠੀਕ, ਬਿਲਕੁਲ ਇੰਤਜ਼ਾਰ ਕਰਾਂਗੇ 2 ਵਜੇ ਦਾ, ਕਿਉਂਕਿ 2 ਵਜੇ ਮੀਟਿੰਗ ਤੋਂ ਬਾਅਦ ਵੱਡਾ ਫੈਸਲਾ ਲਿਆ ਜਾ ਸਕਦਾ ਹੈ।
ਸੋ ਆਰ ਪਾਰ ਦੀ ਲੜਾਈ ਲੜਾਂਗੇ।
ਪਰ ਇੱਥੇ ਇਹ ਕਹਿ ਦਿੱਤਾ ਗਿਆ ਕਿ ਹੁਣ ਤਾਲਾਬੰਦੀ ਤੱਕ ਨੌਬਤ ਆ ਗਈ ਹੈ। ਤਾਲਾਬੰਦੀ ਕਰਨ ਤੋਂ ਬਾਅਦ ਹੋ ਸਕਦਾ ਕਿ ਕਿਸੇ ਮਿਨਿਸਟਰ ਨੂੰ, ਮੰਤਰੀ ਨੂੰ ਵੀ ਘੇਰਿਆ ਜਾਵੇ, ਉਹ ਬਾਅਦ ਦੀਆਂ ਗੱਲਾਂ ਨੇ। 2 ਵਜੇ ਦੀ ਮੀਟਿੰਗ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਹੋਵੇਗਾ। ਫਿਲਹਾਲ ਧਰਨਾ ਬਰਕਰਾਰ ਹੈ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.